ਲੋਕ ਕਹਿੰਦੇ ਕਿਹੜੀ ਭੁੱਕੀ ਖਾਨਾ, ਬਾਹਲਾ ਬੋਲਦਾ, ਆਹ ਭੁੱਕੀ ਖਾਨਾ। ਮਿੱਤਰੋ, ਜਿਹੜੇ ਬੰਦੇ ਨੇ ਇਹ ਭੁੱਕੀ ਖਾ ਲਈ, ਉਹ ਮੁੜ ਕੇ ਹੋਰ ਭੁੱਕੀ ਕਿ ਨਹੀਂ ਝਾਕਦਾ ਵੀ ਨਹੀਂ, ਤੇ ਜਿਹੜੇ ਬੰਦੇ ਨੇ ਆਹ ਕਲੀਨਿਕ ਚੋਂ ਅੰਦਰੋਂ ਚਿੱਟਾ ਪੀ ਲਿਆ, ਉਹ ਮੁੜ ਕੇ ਹੋਰ ਚਿੱਟੇ ਕਿ ਨਹੀਂ ਝਾਕਦਾ, ਨਾ ਗੋਲੀਆਂ ਕਿ ਨਹੀਂ ਝਾਕੇ। ਤੇ ਇਹ ਗੱਲਬਾਤ ਪੂਰੀ ਕੀ ਆ, ਤੁਹਾਨੂੰ ਮੈਂ ਦਿਖਾਵਾਂ। ਡਾਕਟਰ ਜੀ, ਤੁਹਾਡੇ ਕੋਲੇ ਕਿਹੜੀ ਭੁੱਕੀ, ਫੀਮ, ਗੋਲੀਆਂ, ਚਿੱਟਾ, ਜਿਹੜਾ ਬੰਦਾ ਇਹ ਖਾ ਕੇ ਹੋਰ ਨਸ਼ੇ ਕਿ ਨਹੀਂ ਝਾਕ ਨੂੰ ਜੀ ਨਹੀਂ ਕਰਦਾ?
ਇਹਦੀ ਗੱਲ ਕਰਦੇ ਹੋ?
ਹਾਂਜੀ ਹਾਂਜੀ।
ਬਹਿ ਜਾ।
ਹਾਂਜੀ।
ਠੰਡੇ ਮਤੇ ਨਾਲ ਤੁਹਾਨੂੰ ਸਾਰੀ ਗੱਲ ਦੱਸਦਾ।
ਗੱਲ ਉਹ ਦੱਸਿਓ ਜੀ ਜਿਹੜੀ ਅੱਜ ਤੱਕ ਕਿਸੇ ਨੇ ਦੱਸੀ ਨਹੀਂ।
ਲੋਕ ਪ੍ਰਚਾਰ ਕਰ ਰਹੇ ਨੇ, ਕੋਈ ਦੱਸਦਾ ਨਹੀਂ ਹੈਗਾ ਕੀ ਚੀਜ਼ ਹੈ ਜਿਹੜੇ ਤੁਹਾਡੇ ਹੱਥ ਦੇ ਵਿੱਚ ਹੈ ਵੀਰੇ।
ਹਾਂਜੀ।
ਇਹ ਸਾਡੇ ਪੰਜਾਬ ਦੀ ਜਵਾਨੀ ਨੂੰ ਬਚਾਉਣ ਵਾਲਾ ਜੜੀਆਂ ਬੂਟੀਆਂ ਤੋਂ ਤਿਆਰ ਕੀਤਾ ਹੋਇਆ ਪਾਊਡਰ ਹੈ।
ਹਾਂ।
ਜਿਹੜੇ ਬੰਦੇ ਨੇ ਇਹਨੇ ਲਿਆ ਹੈ, ਉਹਨੂੰ ਪਤਾ ਹੈ ਜਾਂ ਸਾਨੂੰ ਪਤਾ ਵੀ ਕੀ ਚੀਜ਼ ਹੈ, ਸਾਨੂੰ ਆਪਣੇ ਆਪ ਤੇ ਮਾਣ ਹੈ।
ਹੂੰ ਨਹੀਂ, ਅੱਜ ਕੱਲ ਤਾਂ ਚਿੱਟਾ, ਭੁੱਕੀ, ਫੀਮ, ਦਾਰੂ ਬਹੁਤ ਕੁਛ ਵੱਧ ਗਿਆ। ਇਹ ਇਕੱਲੀ ਭੁੱਕੀ ਨੂੰ ਖਤਮ ਕਰੂ ਕਿ ਸਾਰੇ ਨਸ਼ਿਆਂ ਨੂੰ ਖਤਮ ਕਰੂ?
ਦੇਖ ਵੀਰੇ, ਜੇ ਤੂੰ ਭੁੱਕੀ ਖਾਨਾ, ਤੈਨੂੰ ਲੱਗਦਾ ਵੀ ਮੈਂ ਛੱਡਦਾ, ਛੱਡੇਂਗਾ ਤੂੰ ਉਦੋਂ ਜਾਂ ਤਾਂ ਤੇਰੇ ਕੋਲ ਜਦੋਂ ਪੈਸੇ ਨਾ ਹੋਏ ਜਾਂ ਜਦੋਂ ਕੋਈ ਸਰੀਰ 'ਚ ਨੁਕਸ ਪੈਂਦਾ ਹੋਇਆ, ਕਿਉਂਕਿ ਇਹ ਚੀਜ਼ਾਂ ਅੱਜ ਕੱਲ੍ਹ ਅਸਲੀ ਨਹੀਂ ਆ ਰਹੀਆਂ, ਸਭ ਨੂੰ ਪਤਾ ਹੈ।
ਹਾਂਜੀ। ਹੂੰ ਹਾਂ, ਨੁਕਸ ਪਊ। ਹਾਂਜੀ ਹਾਂਜੀ।
ਤਾਂ ਜਦੋਂ ਫਿਰ ਸਾਡੇ ਕੋਲ ਬੰਦਾ ਆਉਂਦਾ ਕੋਈ ਭੁੱਕੀ ਵਾਲਾ, ਤਾਂ ਅਸੀਂ ਉਹੋ ਜਿਹੀ ਦਵਾਈ ਬਣਾ ਲੈਂਦੇ ਹਾਂ।
ਹਾਂ, ਚਿੱਟੇ ਵਾਲਾ ਆਉਂਦਾ ਉਹੋ ਜੀ।
ਪੰਦਰਾਂ, ਹਾਂਜੀ, ਪੰਦਰਾਂ ਸਤਾਰਾਂ ਸਾਲ ਦੀ ਸਾਡੀ ਰਿਸਰਚ ਹੈ, ਦੋ ਸੌ ਪਰਸੈਂਟ ਆਯੁਰਵੈਦਿਕ ਹੈ, ਇਸ ਗੱਲ ਦੀ ਜ਼ਿੰਮੇਵਾਰੀ ਹੈ, ਕੋਈ ਸਾਈਡ ਇਫੈਕਟ ਨਹੀਂ ਹੈਗਾ ਇਹਦਾ।
ਹਾਂਜੀ। ਹਾਂਜੀ।
ਜਿਵੇਂ ਤੁਸੀਂ ਗੱਲ ਕੀਤੀ ਹੈ, ਭੁੱਕੀ ਵਾਲੇ ਵੀਰ ਵੀ ਹੈਗੇ ਆ, ਫੀਮ ਵਾਲੇ ਵੀ ਹੈਗੇ ਆ, ਖਾ ਵੀ ਰਹੇ ਨੇ, ਉਹਨਾਂ ਨੂੰ ਇਹ ਵੀ ਪਤਾ ਵੀ ਯਾਰ ਨੁਕਸਾਨ ਹੋ ਰਿਹਾ ਤੇ ਪੈਸਿਆਂ ਦਾ ਵੀ ਨੁਕਸਾਨ ਹੋ ਰਿਹਾ।
ਹੂੰ ਹੂੰ ਤੁਹਾਡੇ ਕੋਲੇ ਮਾੜਾ ਜਿਹਾ ਮਨ ਬਣਾ ਕੇ ਆਵੇ,
ਮਨ ਜਿਹੜਾ ਖੁਦ ਬਣਾ ਕੇ ਆਵੇ ਉਹੀ ਸਾਡੇ ਕੋਲੇ ਆਵੇ, ਜਿਹੜਾ ਜਮਾ ਵਿਚ ਰਿਹਾ, ਜਿਹੜਾ ਕਹਿੰਦਾ ਵੀ ਹੱਥ ਖੜੇ ਕਰਾ ਵੀ ਹੁਣ ਤਾਂ ਮੇਰਾ ਕੋਈ ਹੱਲ ਨਹੀਂ ਹੈਗਾ, ਮੇਰੇ ਕੋਲ ਸਿਰਫ ਉਹ ਬੰਦਾ ਆਵੇ।
ਹਾਂ, ਫਿਰ ਤਾਂ ਹਾਂ, ਗੱਲ ਨਹੀਂ ਬਣਨੀ ਜੀ ਫਿਰ। ਇੰਨੇ ਬੰਦਾ ਨਸ਼ੇ ਕਰੂ ਤਾਂ ਸਰੀਰ ਵੀ ਟੁੱਟੂ, ਤੁਸੀਂ ਆਹ ਦੇ ਦੋਗੇ, ਬੰਦੇ ਦਾ ਸਰੀਰ ਟੁੱਟੀ ਜੋ ਘਰੇ ਪੈ ਦਾ ਵਿਚਾਰਾ।
ਅਸੀਂ ਬੈਠੇ ਜੀ ਕਾਹਦੇ ਵਾਸਤੇ ਬੈਠੇ ਆ?
ਹਾਂ।
ਆਯੁਰਵੇਦ ਨੂੰ ਤੁਸੀਂ ਮਾੜੀ ਮੋਟੀ ਚੀਜ਼ ਮੰਨਦੇ ਹੋ?
ਹੂੰ
ਜਿਹੜਾ ਵੀ ਕੋਈ ਕਿਸੇ ਚੀਜ਼ ਦਾ ਪੱਕਾ ਇਲਾਜ ਹੈਗਾ ਬਿਮਾਰੀ ਨੂੰ ਪੱਕੇ ਤੌਰ ਤੇ ਖਤਮ ਕਰਨ ਦੇ ਲਈ, ਆਯੁਰਵੇਦ ਤੋਂ ਉੱਪਰ ਦੀ ਕੋਈ ਚੀਜ਼ ਨਹੀਂ ਵੀਰੇ।
ਹਾਂਜੀ। ਹੂੰ
ਇਹੋ ਜਿਹੀਆਂ ਜੜੀਆਂ ਬੂਟੀਆਂ ਪਈਆਂ ਨੇ, ਮਰੇ ਪਏ ਬੰਦੇ ਨੂੰ ਜਾਨ ਪਾਉਂਦੀਆਂ
ਤੇ ਜਿਹੜੀਆਂ ਆਹ ਪਈਆਂ ਨੇ ਸਾਰੀ ਚੀਜ਼ਾਂ, ਇਹ ਨਸ਼ੇ ਛਡਾਉਣ ਵਾਲੀ ਨੇ, ਆਯੁਰਵੈਦਿਕ ਨੇ, ਤੁਹਾਡੇ ਆਪਦੀਆਂ ਬਣਾਈ ਹੋਈਆਂ।
ਵੀਰੇ। ਹਰ ਇੱਕ ਚੀਜ਼ ਦਾ ਦੇਖੋ, ਸਾਡਾ ਆਯੁਰਵੈਦਿਕ ਕਲੀਨਿਕ ਹੈ, ਆਪਦੀਆਂ ਦਵਾਈਆਂ ਨੇ। ਮਰਦਾਨਾ ਕਮਜ਼ੋਰੀ ਦੀ ਅਸੀਂ ਦਿੰਨੇ ਆ, ਨਸ਼ਾ ਛੱਡਣ ਦੀ ਯੂਕੇ ਆਸਟ੍ਰੇਲੀਆ ਪੜ੍ਹੇ ਲਿਖੇ ਲੋਕ ਰਹਿੰਦੇ ਨੇ ਸਾਡੇ ਉੱਥੇ ਪੰਜਾਬੀ।
ਹੂੰ ਕਿੰਨੇ ਕੁ ਬੰਦਿਆਂ ਦਾ ਨਸ਼ਾ ਛੱਡਿਆ ਗਿਆ ਜੀ ਅੱਜ ਤੱਕ ਤੁਹਾਡੇ ਦਵਾਈਆਂ ਦਾ?
ਬਾਈ ਇੱਕ ਹਜ਼ਾਰ ਪਲੱਸ ਨੌਜਵਾਨਾਂ ਦੇ ਸਾਡੇ ਕੋਲ ਪ੍ਰੂਫ ਪਏ ਨੇ। ਸੱਠ ਸਾਲ ਦੀ ਉਮਰ ਦਾ ਬਾਬਾ ਇੱਕ ਤੋਲਾ ਇੱਕ ਦਿਨ ਦਾ ਖਾਂਦਾ ਸੀ, ਸਪੈਸ਼ਲ ਆਇਆ ਬਾਈ ਗੰਗਾ ਨਗਰ ਤੋਂ।
ਹਾਂ, ਤੇ ਨਸ਼ਾ ਛੱਡਿਆ ਗਿਆ ਉਹਨਾਂ ਦਾ ਕਿੰਨੇ ਕੁ ਦਾ ਸਰੀਰ ਖਰਾਬ ਹੋ ਗਿਆ ਬਾਅਦ ਚ, ਮਤਲਬ ਕਿ ਇਹਦਾ ਸਾਈਡ ਇਫੈਕਟ?
ਬਾਈ ਉਸ ਗੱਲ ਦੀ ਜ਼ਿੰਮੇਵਾਰੀ ਬੈਠੀ, ਤੁਹਾਨੂੰ ਪ੍ਰੂਫ ਦੇਵਾਂਗੇ ਯਾਰ।
ਅੱਛਾ।
ਤੁਹਾਨੂੰ ਪਤਾ ਪੰਜਾਬ ਦੇ ਵਿੱਚ ਅੱਜ ਕੱਲ੍ਹ ਤਾਂ ਮਤਲਬ ਹਰੇਕ ਚੀਜ਼ ਬਹੁਤ ਜਲਦੀ ਉਹ ਵਾਇਰਲ ਕਰ ਵਾਇਰਲ ਕਰ ਦਿੰਦੇ ਆ, ਤੇ ਜੇ ਕੋਈ ਨੁਕਸਾਨ ਵਾਲਾ ਕੰਮ ਹੋਊ ਯਾਰ, ਮੇਰੇ ਪੰਦਰਾਂ ਸਾਲ ਤੋਂ ਇਸੇ ਅੱਡੇ ਤੇ ਬੈਠਾ ਮੈਂ।
ਹੂੰ, ਬਾਅਦ ਚ ਨਹੀਂ ਕੋਈ ਨੁਕਸ ਪੈਣਾ। ਹਾਂ, ਲੈ ਵੀ ਕੋਈ ਵੀ ਬੰਦਾ ਇਹ ਡਾਕਟਰ ਸਾਹਿਬ ਨੂੰ ਮਿਲ ਸਕਦਾ। ਤੇ ਡਾਕਟਰ ਸਾਹਿਬ, ਨਸ਼ੇ ਦੇ ਤਾਂ ਤੁਸੀਂ ਕੁੱਲ ਦਵਾਈ ਦੇ ਦੋਗੇ?
ਦੇਖੋ, ਨਸ਼ਾ ਛੱਡਣ ਯੋਗ ਹੋਵੇ, ਉਹ ਬੰਦੇ ਦੀ ਬਾਡੀ ਹੁਣ ਸਾਥ ਦਿੰਦੀ ਹੋਵੇ, ਇਹ ਨਾ ਹੋਵੇ ਕਿ ਮਾਂ ਪਿਓ ਮੰਜੇ ਤੇ ਚੱਕ ਕੇ ਲਿਆ ਕੇ ਮੇਰੀ ਦੁਕਾਨ ਮੂਹਰੇ ਰੱਖ ਦੇਣ ਵੀ ਲੈ ਹੁਣ ਛਡਾ ਦਿਓ।
ਹੂੰ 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 ਹਾਂ, ਉਹ ਕਿੰਨਾ ਮਰਜ਼ੀ ਖਾਂਦਾ ਹੋਵੇ।
ਗੁਰਦੇ ਵੀ ਉਹਦੇ ਸਹੀ ਹੋਣ। ਹਾਂ, ਖਾਂਦਾ ਜਿਹੜਾ ਕੋਈ ਮਰਜ਼ੀ ਹੋਵੇ, ਸ਼ਰਾਬ ਪੀਂਦਾ ਹੋਵੇ ਇੱਕ ਬੋਤਲ ਰੋਜ਼ ਦੀ, ਗੋਲੀਆਂ, ਚਿੱਟਾ, ਭੁੱਕੀ, ਫੀਮ, ਕਾਮਨੀ ਗੋਲੀਆਂ।
ਹਾਂ, ਹਾਂ, ਫੀਮ ਦਾ ਤੋਲਾ ਤੋਲਾ।
ਬਾਈ ਬਾਹਰ ਅਸੀਂ ਇੰਨੇ ਕੁ ਬੰਦਿਆਂ ਤੋਂ ਮਤਲਬ ਪੁੰਨ ਖੱਟ ਰਹੇ ਨਾ, ਵੀ ਮਤਲਬ ਸਾਨੂੰ ਆਪ ਨੂੰ ਚੰਗਾ ਲੱਗਦਾ ਯਾਰ ਵੀ ਕੋਈ ਚੰਗਾ ਕੰਮ ਕਰ ਰਿਹਾ।
ਹਾਂ ਹਾਂ, ਹੂੰ
ਜਦੋਂ ਬਾਹਰੋਂ ਬੰਦੇ ਆਉਂਦੇ ਇੱਧਰ ਮਿਲ ਕੇ ਜਾਂਦੇ ਨੇ ਸਪੈਸ਼ਲ ਤੌਰ ਤੇ ਵੀ ਬਾਈ ਸਾਨੂੰ ਠੱਗਣ ਵਾਲੇ ਬਥੇਰੇ ਮਿਲ ਗਏ ਸੀ, ਬਥੇਰੇ ਨੇ ਛਿੱਲ ਵੀ ਲਾਈ ਹੈ।
ਹੂੰ ਹੂੰ
ਵੀ ਹੁਣ ਉਹ ਡਿਪੈਂਡ ਕਰਦਾ ਬੰਦੇ ਦੀ ਇਮਿਊਨਿਟੀ ਸਟਰੈਂਥ ਕਿੰਨੀ ਕੁ ਹੈ।
ਤੇ ਬਈ ਮੈਂ ਪੰਜਾਬ ਵਾਸੀ ਨੂੰ ਜਾਗਰੂਕ ਕਰਨ ਲਈ ਡਾਕਟਰ ਸਾਹਿਬ ਕੋਲ ਪਹੁੰਚਿਆ, ਨਸ਼ੇ ਦੀ ਇਹਨਾਂ ਕੋਲ ਕੋਲ। ਡਾਕਟਰ ਸਾਹਿਬ, ਇੱਕ ਪੁੰਨ ਹੋਰ ਵੀ ਖੱਟ ਲਓ ਜੀ।
ਦੱਸੋ।
ਬੰਦਿਆਂ ਦੇ, ਬੁੜੀਆਂ ਦੇ, ਭੈਣ ਭਾਈਆਂ ਦੇ ਪ੍ਰੋਬਲਮਾਂ ਹੁੰਦੀਆਂ ਨੇ। ਚੱਲ ਬੱਚੇ ਨੂੰ ਲੈ ਕੇ ਲਾ ਲਓ ਜੀ, ਬੱਚਾ ਨਹੀਂ ਹੋ ਰਿਹਾ, ਔਰਤਾਂ ਦੇ ਲਾ ਲਓ ਰਸੌਲੀ, ਪਾਥਰੀਆਂ, ਤੇ ਇੱਧਰ ਮਤਲਬ ਬ੍ਰੈਸਟ 'ਚ ਪੇਨ, ਕੁਛ ਵੀ ਹੁੰਦਾ ਨੁਕਸ, ਤੇ ਉਧਰ ਬੰਦੇ ਦੇ ਪ੍ਰੋਬਲਮਾਂ ਨੇ, ਬੰਦਾ ਅਣਗਿਣਤ ਦਵਾਈਆਂ ਖਾਈ ਜਾਂਦਾ।
ਬਿਲਕੁਲ ਬਿਲਕੁਲ ਬਿਲਕੁਲ
ਜੇ ਆਪਾਂ ਨਹੀਂ ਸੰਗ ਕੇ ਗੱਲ ਕਰੀਏ, ਕਿਉਂਕਿ ਸੰਗਣ ਵਾਲੀ ਗੱਲ ਨਹੀਂ, ਪੰਜਾਬ ਇਹ ਚੀਜ਼ 'ਚ ਫਸ ਚੁੱਕਾ, ਸੁੱਕੀਆਂ ਦਵਾਈਆਂ ਖਾਈ ਜਾਂਦੇ ਨੇ, ਕੋਈ ਕਿਵੇਂ ਖਾਈ ਜਾਂਦਾ, ਫੇਰ ਵੀ ਮੰਨ ਲਓ ਸਫਲਤਾ ਕੋਈ ਮਿਲ ਨਹੀਂ ਰਹੀ ਉਹਨਾਂ ਖਾਤਰ ਜੀ।
ਬਿਲਕੁਲ ਜੀ। ਮੁੱਖ ਰੂਪ ਦੇ ਵਿੱਚ ਸਮੱਸਿਆ ਆ ਰਹੀ ਹੈ, ਲੋਕਾਂ ਨੂੰ ਸਟ੍ਰੈਸ ਬਹੁਤ ਹੈ।
ਹੂੰ ਹਾਂਜੀ
ਹਰ ਇੱਕ ਬੰਦਾ ਆਪਣੇ ਫਿਊਚਰ ਬਾਰੇ ਸੋਚ ਰਿਹਾ, ਕੰਮ ਕਾਰ ਉਹਨਾਂ ਹੈ ਨਹੀਂ, ਬੇਰੋਜ਼ਗਾਰੀ ਜ਼ਿਆਦਾ ਹੈ, ਪੈਸਾ ਉਹਨਾਂ ਆ ਨਹੀਂ ਰਿਹਾ ਕੋਲੇ, ਤੇ ਸੁਪਨੇ ਵੱਡੇ ਵੱਡੇ ਦੇਖੇ ਹੋਏ ਨੇ।
ਹਾਂ ਹਾਂ ਟੈਨਸ਼ਨ ਇਹ ਚੀਜ਼ ਨੁਕਸ ਪਾਤਾ। ਹਾਂਜੀ ਹਾਂਜੀ ਹਾਂ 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 ਹਾਂ
ਵਿਆਹ ਹੁੰਦਾ ਜਦੋਂ ਮੁੰਡੇ ਕੁੜੀ ਦਾ, ਮਾਂ ਪਿਓ ਚਾਵਾਂ ਨਾਲ ਹਨਾ ਇੰਨਾ ਇੰਨਾ ਪੈਸਾ ਲਾ ਕੇ ਵਿਆਹ ਕਰ ਰਹੇ ਨੇ। ਕਈ ਵਾਰੀ ਤਾਂ ਮੁੰਡੇ 'ਚ ਹੀ ਉਹ ਚੀਜ਼ਾਂ ਨਹੀਂ ਹੁੰਦੀਆਂ ਕਿਉਂਕਿ ਧਿਆਨ ਹੀ ਨਹੀਂ ਦਿੱਤਾ ਹੁੰਦਾ।
ਹਾਂ ਕੁਦਰਤੀ ਇਹ ਗਲਤ ਖਾਣੇ ਕਰਕੇ ਹੋ ਗਿਆ।
ਕੁਦਰਤੀ ਤੌਰ ਤੇ ਵੀ ਹੋ ਨਹੀਂ, ਇਹ ਬਹੁਤੇ ਲੋਕਾਂ ਨੂੰ ਕੁਦਰਤੀ ਵੀ ਹੋ ਸਕਦੀ ਹੈ।
ਹਾਂ
ਉਸ ਤੋਂ ਬਾਅਦ ਜਿਹੜਾ ਬਚਪਨ ਦੇ ਵਿੱਚ ਸਾਰੇ ਕੰਮ ਗਲਤ ਕੁਛ ਕਰਦੇ ਨੇ, ਕਈ ਵਾਰੀ ਕੁੜੀਆਂ ਦੇ ਵਿੱਚ ਕੁਛ ਇਸ ਤਰ੍ਹਾਂ ਦੀਆਂ ਗਲਤ ਹਰਕਤਾਂ ਹੁੰਦੀਆਂ ਨੇ, ਗਲਤ ਆਦਤਾਂ ਪਾਈਆਂ ਹੁੰਦੀਆਂ ਨੇ, ਉਹ ਮੈਰਿਜ ਤੋਂ ਬਾਅਦ ਫਿਰ ਉਹ ਚੀਜ਼ਾਂ ਸਾਹਮਣੇ ਆਉਣੀਆਂ ਸ਼ੁਰੂ ਹੁੰਦੀਆਂ ਨੇ।
ਹਾਂ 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 ਪੈ ਗਈਆਂ। ਹੁਣ ਲੋਕਾਂ ਤੋਂ ਗਲਤੀਆਂ ਤਾਂ ਹੋ ਗਈਆਂ ਮੈਨੂੰ, ਹੁਣ ਮੈਂ ਤੁਹਾਡੇ ਕੋਲ ਆਇਆ ਵੀ ਲੋਕਾਂ ਦੀਆਂ ਗਲਤੀਆਂ ਢੱਕ ਦੋ, ਮਤਲਬ ਕਿ ਚੀਜ਼ਾਂ ਉਹਨਾਂ ਖਾਤਰ ਕੀ ਦੇ ਦੋਗੇ ਤੁਸੀਂ?
ਉਹਨਾਂ ਵਾਸਤੇ ਆਪਾਂ ਬਹੁਤ ਵਧੀਆ ਵੀਰੇ ਰਿਸਰਚ ਕਰਕੇ, ਮਿਹਨਤ ਕਰਕੇ, ਬਾਰ-ਬਾਰ ਬਹੁਤ ਕੁਛ ਕਰਕੇ ਦਵਾਈਆਂ ਇਹੋ ਜਿਹੀਆਂ ਤਿਆਰ ਕੀਤੀਆਂ ਨੇ ਵੀ ਜੇ ਮੁੰਡੇ 'ਚ ਨੁਕਸਾ ਮੁੰਡੇ ਨੂੰ ਦਵਾਈ ਦੇਵਾਂਗੇ, ਕੁੜੀ 'ਚ ਨੁਕਸਾ ਕੁੜੀ ਨੂੰ ਦੇਵਾਂਗੇ।
ਹਾਂ ਹਾਂ
ਪੰਜ ਦਿਨ ਦਸ ਦਿਨ 'ਚ ਵੀ ਰਿਜ਼ਲਟ ਆ ਸਕਦਾ, ਦੋ ਮਹੀਨੇ ਵੀ ਲੱਗ ਸਕਦੇ ਆ। ਬੰਦਾ ਉਹਦੀ ਰਿਪੋਰਟ ਕਰਾ ਕੇ ਸਾਡੇ ਕੋਲ ਪ੍ਰੋਬਲਮ ਪ੍ਰੋਪਰ ਤਰੀਕੇ ਨਾਲ ਸਾਡੇ ਨਾਲ ਸਾਂਝੀ ਕਰ ਦੇਵੇ, ਉਹਨੂੰ ਠੀਕ ਕਰਾਂਗੇ ਬਈ।
ਬੁੜੇ ਬੰਦੇ ਦੇ ਸਾਰੇ ਨੁਕਸ ਚੱਕ ਦੋਗੇ।
ਔਰਤਾਂ ਦੇ ਵਿੱਚ ਪੀਸੀਓਡੀ, ਪੀਸੀਓਐਸ, ਬੱਚਿਆਂ ਨੀਚੇ ਨੁਕਸ ਹੈ, ਲਿਕੋਰੀਆ ਸਮੱਸਿਆ, ਨੌਜਵਾਨਾਂ ਦੇ ਵਿੱਚ ਧਾਤ ਹੈ।
ਹਾਂ
ਧਾਤ ਤਾਂ ਮੰਨ ਲਓ ਸੱਤਰ ਤੋਂ ਸੱਠ ਪਰਸੈਂਟ ਨੌਜਵਾਨਾਂ ਨੂੰ ਹੈਗੀ ਹੈ। ਕਾਰਨ ਹਾਂ ਵੀਰ ਜੀ, ਸਾਰੀ ਦਵਾਈ ਸੇਫ ਹੈ, ਕੋਈ ਅੱਜ ਤੱਕ ਇੱਕ ਰੁਪਈਏ ਦਾ ਕਿਸੇ ਨੂੰ ਨੁਕਸਾਨ ਨਹੀਂ ਹੋਇਆ।
ਜਿਵੇਂ ਨਸ਼ੇ ਛੱਡਣ ਦੀ ਦਵਾਈ ਦਿੰਦੇ ਹੋ, ਇਹਦਾ ਕੋਈ ਨੁਕਸਾਨ ਨਹੀਂ, ਉਵੇਂ ਇਹਨਾਂ ਨੂੰ ਵੀ ਦੱਸ ਦਿਓ ਨਾ। ਹਾਂ ਅੰਗਰੇਜ਼ੀ ਅੰਗਰੂਜੀ ਦਵਾਈ ਨਹੀਂ ਹੈਗੀ ਇਹ ਕੋਈ।
ਇਹ ਉਹ ਚੀਜ਼ ਨਹੀਂ ਹੈ। ਬਾਕੀ ਇੱਕ ਹੋਰ ਤੁਹਾਨੂੰ ਦੱਸਦਾ, ਅੱਜ ਕੱਲ੍ਹ ਲੋਕ ਕੀ ਹੈ, ਕੋਈ ਕੈਪਸੂਲ ਤੁਸੀਂ ਖਾਣ ਲੱਗ ਗਏ, ਤੇਜ਼ਾਬ ਦਾ ਮੰਨ ਲਓ ਹਰ ਘਰ ਦੇ ਵਿੱਚ ਪਿਆ, ਉਹ ਜਦੋਂ ਖਾਣ ਲੱਗ ਜਾਂਦਾ ਨਾ, ਉਹਨੂੰ ਫਿਰ ਐਂ ਡੱਬੀਆਂ ਭਰ ਭਰ ਕੇ ਲਿਆ ਕੇ ਆਪਦੇ ਤੌਰ ਤੇ ਹੀ, ਡਾਕਟਰ ਦੀ ਰਾਏ ਵੀ ਨਹੀਂ ਲੈਣੀ ਫਿਰ, ਮਤਲਬ ਆਪਦੇ ਪੰਜ ਪੱਤੇ ਯਾਰ ਸਮੋਸੇ ਲੈ ਕੇ ਚੱਲਿਆ ਨਾ ਘਰੇ, ਜਾਂ ਘਰੇ ਕੋਈ ਗੈਸਟ ਆਇਆ, ਕੋਈ ਇਨੋ ਦੀਆਂ ਪੁੜੀਆਂ, ਕੋਈ ਤੇਜ਼ਾਬ ਵਾਲੇ ਕੈਪਸੂਲ ਵੀ ਪਹਿਲਾਂ ਹੀ ਲੈ ਦੇ ਵੀ ਖਾ ਕੇ ਪਤਾ ਵੀ ਇਹ ਚੀਜ਼ ਬਣਨੀ ਬਣਨੀ ਹੈ।
ਹਾਂਜੀ। ਹੂੰ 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 ਹਾਂ ਉਹ ਹਾਂ ਸਿੱਟੀ ਚਲੋ ਅੰਦਰ। ਹਾਂ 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 ਹਾਂ
ਵੀ ਉਹ ਬਹੁਤ ਦੁੱਖ ਵਾਲੀ ਗੱਲ ਹੈ। ਲੋਕ ਇਹਨਾਂ ਚੀਜ਼ਾਂ ਤੋਂ ਅਵੇਅਰ ਹੋਣ, ਹੈਲਦੀ ਹੋਣ, ਨੈਚੁਰਲ ਤਰੀਕੇ ਨਾਲ ਆਪਣੇ ਆਪ ਨੂੰ ਠੀਕ ਕਰਨ ਲਈ।
ਥੋੜਾ ਜਿਹਾ ਪੰਨ ਹੋਰ ਵੀ ਕਰਦੀ ਜੀ, ਲੇਬਰ ਦੇ ਨੁਕਸ ਬਾਹਲੇ ਨੇ, ਹਰੇਕ ਬੰਦੇ ਨੇ ਹੋਊਗਾ, ਕਿਸੇ ਦਾ ਫੈਕਟਰੀ ਆ, ਕਿਸੇ ਦਾ ਓਟੀਪੀ ਵੱਧ ਗਏ।
ਦੱਸੋ ਬਾਈ, ਇਹ ਵੀ ਸਾਰੀਆਂ ਇਹਦੇ ਨਾਲ ਹੀ ਜੁੜੀਆਂ ਹੋਈਆਂ।
ਹਾਂ ਇਹ ਇਹ ਵੀ ਇਹਦੀ ਦਵਾਈ ਦੇ ਦਾਂਗੇ ਸਾਰੀ।
ਰੇੜੀ ਬਿਲਕੁਲ ਦੇਵਾਂਗੇ ਬਾਈ, ਇਹਦੀ ਦਵਾਈ ਤਾਂ ਆਪਾਂ ਇਹੋ ਜਿਹੀ ਦੇਵਾਂਗੇ ਵੀ ਬੰਦਾ ਸਾਡੇ ਕੋਲੇ ਪੰਦਰਾਂ ਤੋਂ ਤੀਹ ਦਿਨ ਦਵਾਈ ਲੈ ਲਵੇ।
ਹਾਂ
ਜਿਹੜਾ ਬੰਦਾ ਨਸ਼ੇ ਕਰ ਕਰ ਆਪਦਾ ਲੀਵਰ, ਸ਼ਰਾਬ ਵਾਲੇ ਬੰਦੇ ਦਾ ਸਭ ਤੋਂ ਜ਼ਿਆਦਾ ਲੀਵਰ ਖਰਾਬ ਹੁੰਦਾ।
ਤੇ ਉਹ ਦਵਾਈ ਫਿਰ ਬਾਅਦ ਚ ਛਡਾ ਦੋਗੇ?
ਉਹ ਤਾਂ ਛੁੱਟ ਜਾਣੀ ਵੀਰ ਜੀ, ਜਦੋਂ ਜਿਹੜੀ ਚੀਜ਼ ਰਿਵਰਸ ਹੋ ਗਈ ਨਾ।
ਕਿਉਂਕਿ ਉਹ ਤੇ ਲੱਗਣਾ ਪਊ। ਹਾਂ
ਨਹੀਂ ਲਾਉਣ ਲੂਣ ਵਾਲੀ ਦਵਾਈ ਇਹਦੇ 'ਚ ਕੋਈ ਵੀ ਹੈ ਨਹੀਂ, ਆਯੁਰਵੈਦਿਕ ਦਵਾਈ ਹੈ।
ਹਾਂ ਹਾਂ
ਤੁਸੀਂ ਦਸ ਦਿਨ ਪੰਦਰਾਂ ਦਿਨ 'ਚ ਹੀ ਤੁਹਾਨੂੰ ਰਿਜ਼ਲਟ ਜਦੋਂ ਮਿਲ ਗਿਆ। ਪਰ ਕਿਸੇ ਚੀਜ਼ ਨੂੰ ਦੇਖੋ, ਲੀਵਰ ਫੈਟੀ ਗ੍ਰੇਡ ਤਿੰਨ ਤੇ ਹੈ, ਉਹਨੂੰ ਗ੍ਰੇਡ ਦੋ ਤੇ ਲਿਆਉਣ ਲਈ ਸਾਨੂੰ ਟਾਈਮ ਦੇਣਾ ਪੈਣਾ ਨਾ, ਮਹੀਨਾ ਦੇਣਾ ਪੈਣਾ।
ਗੋਲੀਆਂ ਚੂਰਨ ਹੋ। ਹੂੰ ਬੰਨ ਤੇ ਲਿਆਉਣ ਲਈ, ਹਾਂ ਹਾਂ, ਟਾਈਮ ਦੇਣਾ, ਟਾਈਮ ਅਲੱਗ ਅਲੱਗ ਲੱਗੂ।
ਹੁਣ ਮਰੀਜ਼ ਜੇ ਕਵੇ ਮੈਂ ਜੀ ਮਹੀਨਾ ਦਵਾਈ ਖਾ ਲਈ ਸੀ, ਮੇਰਾ ਜੀ ਹਲੇ ਉਹਨਾਂ ਨਹੀਂ ਹੋਇਆ, ਤਾਂ ਜਿਹੜਾ ਨੁਕਸਾਨ ਕੀਤਾ ਹੈ, ਆਪਦੇ ਸਰੀਰ ਦਾ ਸੱਤਿਆਨਾਸ਼ ਕੀਤਾ ਹੈ, ਜਿੰਨੇ ਕੁ ਸਮੇਂ 'ਚ ਕੀਤਾ, ਉਹ ਥੋੜ੍ਹਾ ਜਿਹਾ ਸਾਨੂੰ ਬਸ ਟਾਈਮ ਦੇ ਦੇਣਾ ਤੇ ਗਰੰਟੀ ਨਾਲ ਕਹਿੰਦੇ ਵੀ ਉਹਨਾਂ ਦੀ ਬਿਮਾਰੀ ਅਸੀਂ ਕਿਉਰ ਕਰਾਂਗੇ ਇੱਕ ਸੌ ਇੱਕ ਪਰਸੈਂਟ।
ਹਾਂ ਹਾਂ ਸਰੀਰ ਦਾ ਕੋਈ ਵੀ ਰੋਗ ਲੈ ਕੇ ਆ ਗਿਆ, ਟਾਈਫਾਇਡ ਕੋਈ ਵੀ ਉਰੇ ਲੈ ਕੇ ਆ ਗਿਆ ਬੰਦਾ ਰੋਗ ਅੰਦਰ, ਸੈੱਲ ਘਟ ਗਿਆ, ਹਾਂ ਹਾਂ, ਬੁਖਾਰ ਚੜਦਾ, ਮਤਲਬ ਸਰੀਰ ਡਿੱਗੂ ਡਿੱਗੂ ਸਭ ਕੁਝ।
ਸੈੱਲ ਘੱਟ ਜਾਂਦੇ ਨੇ, ਪਲੇਟਲੈਟ ਸੈੱਲ ਹੀ ਨਹੀਂ ਲੋਕਾਂ ਦੇ ਪੂਰੇ ਹੋ ਰਹੇ, ਠੀਕ ਹੈ ਜੀ। ਉਹ ਬਸ ਜਲਦੀ ਆਪਣੇ ਆਪ ਨੂੰ ਠੀਕ ਕਰਨ ਦੇ ਚੱਕਰ 'ਚ ਇੱਕ ਉਹੋ ਜਿਹੀ ਰੰਗ ਬਰੰਗੀ ਕੋਈ ਗੋਲੀ ਜਾਂ ਕੈਪਸੂਲ ਲੈ ਲੈਂਦੇ ਨੇ, ਪਰ ਉਹ ਸਾਰੀ ਉਮਰ ਹੀ ਲੈਂਦੇ ਰਹਿੰਦੇ ਨੇ, ਉਹ ਪੱਕਾ।
ਤੂੰ ਹੂੰ ਤੁਸੀਂ ਕਿੰਨੇ ਜ਼ਿੰਮੇਵਾਰੀ ਲੈਂਦੇ ਹੋ ਜੀ? ਕੋਈ ਵੀ ਰੋਗ, ਚਾਹੇ ਸੈਕਸੁਅਲ ਆ ਚਾਹੇ ਨਸ਼ੇ ਛੁਡਾਊ, ਕਿੰਨੇ ਟਾਈਮ 'ਚ ਕਰਦਾ?
ਜ਼ਿੰਮੇਵਾਰੀ ਅਸੀਂ ਇਸ ਚੀਜ਼ ਦੀ ਲੈਂਦੇ ਹਾਂ। ਵੈਸੇ ਤਾਂ ਜੀ ਜਿਹੜਾ ਡਾਕਟਰ ਪੇਸ਼ੈਂਟ ਦਾ ਰਿਸ਼ਤਾ ਹੁੰਦਾ ਬੜਾ ਸਾਫ਼ ਹੁੰਦਾ, ਬਿਜ਼ਨਸ ਨੂੰ ਪਾਸੇ ਕਰਕੇ ਜੇ ਮੈਂ ਆਪਣੀ ਗੱਲ ਕਰਾਂ, ਅਸੀਂ ਲੀਵਰ ਫੈਟੀ ਹੈ, ਤੇਜ਼ਾਬ ਬਹੁਤਾ ਬਣਦਾ, ਨਸ਼ਾ ਛੱਡਣ ਵਾਲਾ ਚਲੋ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਟਰੀਟਮੈਂਟ ਮਹਿੰਗਾ, ਮੈਂ ਬਿਲਕੁਲ ਫ੍ਰੀ 'ਚ ਨਹੀਂ, ਆਪਦਾ ਉਹ 'ਚ ਖਰਚਾ ਛੱਡ ਦੂੰਗਾ ਬੰਦੇ ਨੂੰ, ਠੀਕ ਹੈ, ਕਿ ਪ੍ਰੋਫਿਟ ਨਹੀਂ ਲਵਾਂਗੇ।
ਹਾਂ ਹੂੰ ਹਾਂ, ਆਲ ਰਾਊਂਡਰ। ਹਾਂ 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 ਹੂੰ
ਉਸ ਤੋਂ ਬਾਅਦ ਜਿਹੜਾ ਹੈਗਾ ਦੋਸਤੋ ਸਪਰਮ ਕਾਊਂਟ ਲੋ ਆ ਜਿਨ੍ਹਾਂ ਲੋਕਾਂ ਦੇ, ਜਿਨ੍ਹਾਂ ਔਰਤਾਂ ਦੇ ਮੀਆਂ ਬੀਵੀ ਦੇ ਬੱਚਾ ਨਹੀਂ ਹੋ ਰਿਹਾ, ਉਸ ਚੀਜ਼ ਦਾ ਵਧੀਆ ਵੀਰੇ ਸਾਡੇ ਕੋਲ ਟਰੀਟਮੈਂਟ ਹੈ।
ਹੂੰ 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 ਔਰਤਾਂ ਦੇ। ਹੂੰ ਹੂੰ
ਪਿਛਲੇ ਦਸ ਪੰਦਰਾਂ ਸਾਲ ਤੋਂ ਯੂਕੇ, ਕੈਨੇਡਾ, ਆਕਲੈਂਡ, ਪੰਜਾਬ, ਹਰਿਆਣਾ, ਰਾਜਸਥਾਨ, ਸਾਡੇ ਲੋਕਲ ਪਿੰਡਾਂ ਦੇ ਜਿਹੜੇ ਡਿਸਟ੍ਰਿਕਟ ਬਠਿੰਡਾ ਦੇ ਲੋਕ ਹੈ, ਮਤਲਬ ਅਸੀਂ ਸਾਫ਼ ਸੁਥਰਾ ਤੇ ਇਮਾਨਦਾਰੀ ਵਾਲਾ ਕੰਮ ਕਰ ਰਹੇ ਹਾਂ ਤਾਂ ਕਿ ਪੁੰਨ ਅਤੇ ਫਲੀਆਂ ਦੋਨੇ ਚੀਜ਼ਾਂ ਸਾਨੂੰ ਮਿਲਦੀਆਂ ਰਹਿਣ।
ਹੂੰ ਹੂੰ ਆ ਆਉਣਾ ਕਿੱਥੇ ਜੇ ਪਊ ਜੀ, ਜੇ ਆਉਣਾ ਤੁਹਾਡੇ ਕੋਲ?
ਇਹ ਜਲਾਲ ਬੱਸ ਸਟੈਂਡ ਜੀ, ਬਠਿੰਡਾ ਜੀ, ਨੀਅਰ ਭਗਤਾ ਭਾਈ ਕਾ ਬਰਨਾਲਾ ਰੋਡ ਤੇ ਸਾਡਾ ਪਿਛਲੇ ਪੰਦਰਾਂ ਸਾਲ ਤੋਂ ਕਲੀਨਿਕ ਹੈ।
ਤੇ ਜ਼ਿਲ੍ਹਾ ਪੈਂਦਾ ਜੀ? ਹਾਂ ਹਾਂਜੀ।
ਗਾਂਹ ਬਾਬਾ ਨਾਨਕ ਸੁੱਖ ਰੱਖੇ ਤਿਆਰੀ ਚੱਲ ਰਹੀ ਹੈ, ਅਸੀਂ ਭਗਤਾ ਭਾਈ ਕਾ ਆਪਣਾ ਪ੍ਰੋਪਰ ਤਰੀਕੇ ਨਾਲ ਦੁਬਾਰਾ ਨਵੇਂ ਸਾਲ ਦੇ ਵਿੱਚ ਓਪਨਿੰਗ ਕਰਨ ਜਾ ਰਹੇ ਹਾਂ।
ਲੈ ਵੀ ਮਿੱਤਰੋ, ਜੇ ਆ ਤੁਹਾਡਾ ਬੁਰਾ ਹਾਲ ਤਾਂ ਆ ਜਿਓ ਜਲਾਲ, ਹਨਾ ਜੀ? ਨਾ ਮਹੀਨਾ ਲੱਗੂ ਨਾ ਸਾਲ, ਤੇ ਡਾਕਟਰ ਸਾਹਿਬ ਕਰਨਗੇ ਕਮਾਲ।
ਬਿਲਕੁਲ ਜੀ, ਬਿਲਕੁਲ ਬਿਲਕੁਲ
ਤੇ ਤੁਸੀਂ ਬਿਨਾਂ ਡਰਦੇ ਬਿਨਾਂ ਸ਼ੱਕ ਦੇ ਕਿਸੇ ਕੋਈ ਵਿਚੋਲਾ ਨਹੀਂ ਪਾਉਣਾ, ਆਟੋ, ਬੱਸ, ਟੈਂਪੂ ਕੋਈ ਵੀ ਚੜ੍ਹ ਕੇ ਉਰੇ ਆ ਕੇ ਇੱਥੇ ਆ ਕੇ ਬਹਿ ਜਾਓ, ਤੇ ਦੁਬਾਰਾ ਡਾਕਟਰ ਸਾਹਿਬ ਤੁਹਾਡੀ ਫੜਨਗੇ ਬਾਂਹ ਤੇ ਤੁਹਾਡਾ ਮਤਲਬ ਕਿ ਇਲਾਜ ਪੁੱਛ ਕੇ ਕਰਨਗੇ, ਤੁਹਾਨੂੰ ਸਮਝ ਕੇ ਕਰਨਗੇ, ਤੁਹਾਡੇ ਤੋਂ ਪੈਸੇ ਨਹੀਂ ਵੱਢਣੇ, ਤੁਹਾਨੂੰ ਸਹੀ ਰਾਹ ਪਾ ਕੇ ਤੋਰਨਗੇ।
ਬਿਲਕੁਲ।
ਡਾਕਟਰ ਸਾਹਿਬ ਹੁਣ ਪੂਰੀ ਪੱਕਾ ਹੀ ਐਡਰੈਸ ਦੇ ਦਿਓ ਜੀ, ਮਾੜਾ ਜਿਹਾ ਜਲਾਲ ਨਾ ਦੱਸੋ ਜੀ ਹੁਣ।
ਜਲਾਲ ਬੱਸ ਸਟੈਂਡ ਤੇ ਬਿਲਕੁਲ ਬੱਸ ਅੱਡੇ ਤੋਂ ਉਤਰ ਕੇ ਸਾਡਾ ਕਲੀਨਿਕ ਹੈ ਪਿਛਲੇ ਪੰਦਰਾਂ ਸਾਲ ਤੋਂ, ਡਿਸਟ੍ਰਿਕਟ ਬਠਿੰਡਾ ਪੈਂਦਾ, ਭਗਤਾ ਬਰਨਾਲਾ ਰੋਡ ਦੇ ਉੱਪਰ ਮਾਲਵਾ ਆਯੁਰਵੈਦਿਕ ਕਲੀਨਿਕ।
ਹੂੰ ਹੂੰ ਜੇ ਫੋਨ ਕਰਕੇ ਰਾਇ ਲੈਣ ਨਾਲ ਦੀ ਨਾਲ ਜੀ, ਕਿੰਨੇ ਵਜੇ ਤੋਂ ਟਾਈਮ
ਸਾਢੇ ਨੌ ਵਜੇ ਤੋਂ ਲੈ ਕੇ ਜੀ ਸਾਢੇ ਛੇ ਵਜੇ ਤੱਕ ਅਸੀਂ ਫੋਨ ਅਟੈਂਡ ਕਰਾਂਗੇ।
ਇੱਥੇ ਵੀ ਪਹੁੰਚ ਸਕਦੇ ਹੋ?
ਬਹੁਤ ਸਾਰੇ ਲੋਕ ਨੇ ਹਲੇ ਵੀ ਇਤਰਾਜ਼ ਕਰਦੇ ਨੇ, ਸਵੇਰੇ ਆਉਂਦਿਆਂ ਨੂੰ ਕਈ ਲੋਕ ਗੁੱਸੇ ਹੋਏ ਬੈਠੇ ਨੇ, ਰਾਤ ਫੋਨ ਲਾਇਆ ਸੀ। ਦੇਖੋ ਸਾਡੀ ਵੀ ਲਾਈਫ ਹੈ, ਤਾਂ ਸਾਢੇ ਨੌ ਵਜੇ ਸਵੇਰੇ ਸ਼ਾਮ ਨੂੰ ਸਾਢੇ ਛੇ ਵਜੇ ਤੱਕ ਕਾਲ ਤੁਹਾਡੀ ਅਟੈਂਡ ਕੀਤੀ ਜਾਊਗੀ। WhatsApp 'ਤੇ ਰਿਪੋਰਟ ਭੇਜੋ, ਫੋਨ 'ਤੇ ਗੱਲ ਕਰੋ, ਜੋ ਪੁੱਛਣਾ ਪੁੱਛੋ, ਤੁਹਾਨੂੰ ਫੁੱਲ ਸਪੋਰਟ ਕੀਤੀ ਜਾਊਗੀ ਜੀ।